ਆਓ ਤੁਹਾਨੂੰ gas pipe line ਜੋ ਪੈ ਚੁੱਕੀ ਹੈ ਉਸ ਬਾਰੇ ਅੱਜ ਇੱਕ ਵੀਡੀਓ ਦਿਖਾਉਂਦੇ ਹਾਂ। ਤੇ ਇਹ ਦੇਖੋ ਜੀ, gas pipe line ਪੈ ਚੁੱਕੀ ਹੈ। ਇਹ ਦੇਖੋ, ਇਸ ਦੀ ਵਾਰਨਿੰਗ ਦਿੱਤੀ ਹੋਈ ਹੈ। ਆਹ ਦੇਖੋ, ਇਹਦਾ ਕਨੈਕਸ਼ਨ ਹੋਣਾ ਬਾਕੀ ਹੈ। ਇਹ ਦੇਖੋ, ਇੱਥੇ ਨੀਚੇ ਇਹ ਇਹਦਾ ਕਨੈਕਸ਼ਨ ਜਿਹੜਾ ਹੈਗਾ ਉਹ ਕੀਤਾ ਜਾਏਗਾ। ਪਰ ਇਹ ਦੇਖੋ, ਪਾਈਪਲਾਈਨ ਘਰ ਤੱਕ ਪਾ ਦਿੱਤੀ ਗਈ ਹੈ। ਇਹ ਦੇਖੋ ਜੀ, ਆਪਾਂ ਤੁਹਾਨੂੰ ਅੰਦਰੋਂ ਦਿਖਾਉਂਦੇ ਹਾਂ। ਇਹ ਦੇਖੋ, ਆਪਾਂ ਅੰਦਰ ਜਾ ਰਹੇ ਹਾਂ ਘਰ ਦੇ ਜੀ। ਇਹ ਦੇਖੋ ਜੀ, ਅੰਦਰੋਂ ਪਾਈਪ ਪੂਰੀ ਤਰ੍ਹਾਂ ਘੁੰਮ ਘੁਮਾ ਕੇ ਇਹ ਦੇਖੋ, ਇਹ ਮੀਟਰ ਤੱਕ ਆ ਚੁੱਕੀ ਹੈ। ਇੱਥੇ ਮੀਟਰ ਲੱਗੇਗਾ, ਜਿਸ ਦੇ ਨਾਲ ਇਹ ਆਪਾਂ ਨੂੰ ਪਤਾ ਲੱਗੇਗਾ ਕਿ ਇਹ ਕਿੰਨੀ ਗੈਸ ਜਿਹੜੀ ਹੈਗੀ ਹੈ ਵਰਤੀ ਜਾ ਚੁੱਕੀ ਹੈ। ਇਹ ਦੇਖੋ, ਘੁੰਮ ਘੁਮਾ ਕੇ ਇਹ ਜਿਹੜੀ ਪਾਈਪਲਾਈਨ ਹੈ ਪੂਰੀ ਰਸੋਈ ਤੱਕ ਆ ਦੇਖੋ ਪਹੁੰਚ ਚੁੱਕੀ ਹੈ। ਇਹ ਦੇਖੋ, ਇਹ ਹੈਗੀ ਹੈ ਜੀ ਰਸੋਈ, ਤੇ ਆਪਾਂ ਤੁਹਾਨੂੰ ਰਸੋਈ ਦੇ ਅੰਦਰੋਂ ਦਿਖਾਉਂਦੇ ਹਾਂ ਕਿ ਕਿਸ ਤਰ੍ਹਾਂ ਇਹ ਜਿਹੜੀ ਪਾਈਪਲਾਈਨ ਹੈ ਪਹੁੰਚ ਚੁੱਕੀ ਹੈ। ਇਹ ਦੇਖੋ, ਇੱਥੇ ਪਾਈਪਲਾਈਨ ਆ ਚੁੱਕੀ ਹੈ। ਤੇ ਇਹ ਹੈ ਜੀ ਗੈਸ ਸਟੋਵ। ਫਿਲਹਾਲ ਇਹ ਆਮ ਜਿਹੜੀ ਆਪਣੇ ਕੋਲ ਸਿਲੰਡਰਾਂ ਵਾਲੀ ਗੈਸ ਹੁੰਦੀ ਹੈ, ਉਸ ਦੇ ਨਾਲ ਹੀ ਇਹ ਚੱਲ ਰਿਹਾ ਹੈ। ਤੇ ਜਦੋਂ ਇਹ ਗੈਸ ਪ੍ਰੋਪਰਲੀ ਚੱਲਣੀ ਸ਼ੁਰੂ ਹੋ ਗਈ ਤਾਂ ਉਦੋਂ ਆਪਾਂ ਤੁਹਾਨੂੰ ਇਸ ਦੀ ਫੁੱਲ ਵੀਡੀਓ ਦਿਖਾਵਾਂਗੇ ਕਿ ਕਿਸ ਤਰ੍ਹਾਂ ਇਸ ਦਾ ਮੀਟਰ ਜੋ ਹੈ ਵਰਕ ਕਰਦਾ ਹੈ, ਕਿਸ ਤਰ੍ਹਾਂ ਪਤਾ ਲੱਗਦਾ ਹੈ ਕਿ ਕਿੰਨੀ ਜਿਹੜੀ ਗੈਸ ਹੈਗੀ ਹੈ ਉਹ ਇਹਦੇ ਵਿੱਚ ਵਰਤੀ ਜਾ ਚੁੱਕੀ ਹੈ। ਧੰਨਵਾਦ ਜੀ।